ਹਾਂਜੀ ਸਸ਼ੀਕਰ ਜੀ ਅੱਜ ਸਾਰੇ ਨਕੋਦਰ ਦੀ ਪ੍ਰੈਸ ਪ੍ਰਿੰਟ ਮੀਡੀਆ ਤੇ ਨਾਲ ਹੀ ਇਲੈਕਟ੍ਰੋਨਿਕ ਮੀਡੀਆ ਦੀ ਸਾਰੇ ਜਣੇ ਅਸੀਂ ਇਕੱਠੇ ਹੋਏ ਆ ਪਿਛਲੇ ਦਿਨਾਂ ਚ ਕੋਈ ਵਾਦ-ਵਿਵਾਦ ਹੋ ਗਿਆ ਸੀ ਆਪਸ ਦੇ ਵਿੱਚ ਆਮਨ ਵੀ ਪਾਰਟੀ ਦੇ ਵਲੰਟੀਅਰਸ ਦੇ ਨਾਲ ਔਰ ਕੋਈ ਕੋਈ ਮਿਸਬੀਹ ਹੋ ਗਿਆ ਸੀ ਪ੍ਰੈਸ ਦੇ ਨਾਲ ਉਹ ਅੱਜ ਅਸੀਂ ਮਸਲਾ ਸੁਲਝਾ ਲਿਆ ਬੈਠ ਕੇ ਅਸੀਂ ਸਾਰਿਆਂ ਨੇ ਉਸ ਮਸਲੇ ਨੂੰ ਖਤਮ ਕਰ ਲਿਆ ਜਿੱਥੇ ਕਿਸੇ ਦੀ ਗਲਤੀ ਸੀ ਜਾਂ ਮੇਰੀ ਗਲਤੀ ਸੀ ਅਸੀਂ ਉੱਥੇ ਉਹਦੇ ਵਾਸਤੇ ਅਪੋਲੋਜੀ ਕਰ ਲਿਆ ਤੇ ਹੁਣ ਅਸੀਂ ਸਾਰੇ ਜਿਹੜੇ ਅੱਗੇ ਵਧਾਂਗੇ ਜਿਹੜੇ ਸਾਡੇ ਸ਼ਹਿਰ ਤੇ ਮੈਟਰ ਨੇ ਜਾਂ ਕੋਈ ਹਲਕੇ ਦੇ ਮੈਟਰ ਨੇ ਉਹਦੇ ਬਾਰੇ ਜਿਹੜਾ ਕੋਈ ਪ੍ਰੈਸ ਕੋਈ ਆਪਣਾ ਸਵਾਲ ਹੋਵੇ ਤਾਂ ਪੁੱਛਣ ਤੇ ਅਡਾ ਮਤਲਬ ਬਵਾ ਬੈਕ ਕੋਆਰਡੀਨੇਟ ਕੀਤੀ ਸੀ ਜਿਹਦੇ ਵਿੱਚ ਉਹਨਾਂ ਨੇ ਕੱਡੇ ਤੇ ਬੜੇ ਗੰਭੀਰ ਜਿਹੜੇ ਦੋਸ਼ ਲਾਏ ਇੱਕ ਤਾਂ ਮਾਈਨਿੰਗ ਨੂੰ ਲੈ ਕੇ ਲਾਏ ਇੱਕ ਕੁਝ ਜਿਹੜੀ ਸੀਲ ਦੇ ਵਿੱਚ ਕ腐ਸ਼ਨ ਹੁੰਦੀ ਹੈ ਉਹਨੂੰ ਲੈ ਕੇ ਦੋਸ਼ ਲਾਏ ਹੈ ਸਭ ਤੋਂ ਪਹਿਲਾਂ ਤਾਂ ਮੈਨੂੰ ਹਜੇ ਤੱਕ ਇਹ ਸਮਝ ਨਹੀਂ ਆ ਰਹੀ ਕਿ ਵਡਾੜਾ ਸਾਹਿਬ ਅੱਜ ਕੱਲ੍ਹ ਕਿਸ ਹਸિયਤ ਦੇ ਨਾਲ ਵਿਚ ਰਹੇ ਆ ਕੀ ਉਹ ਕਾਲੀ ਦਲ ਦੇ ਨੇ ਕੀ ਉਹ ਸੁਧਾਰ ਲਹਿਰ ਦੇ ਨੇ ਕੀ ਉਹ ਵਿੱਚ ਹੀ ਪਤਾ ਲੱਗਿਆ ਸੀਗਾ ਕਿ ਅਮਰਪਾਲ ਵੱਲ ਵੀ ਜਾਣ ਨੂੰ ਫਿਰਦੇ ਸੀ ਜਾਂ ਕਿਤੇ ਭਾਵੇਂ ਜੀਪੀ ਦਾ ਕੋਈ ਗੰਡ ਸੰਡ ਚੱਲਦੀ ਆ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸਮਝ ਆਵੇ ਕਿ ਇੱਕ ਮਤਲਬ ਪੁਲਿਟਿ ਅਸਵਿਨ ਨੇ ਕਿਸ ਪੁਲਿਟੀਕਲ ਪਾਰਟੀ ਨਾਲ ਉਹ ਸੰਬੰਧਤ ਨੇ ਔਰ ਕੇਸ ਅਧਿਕਾਰ ਦੇ ਨਾਲ ਇਹ ਸਾਰੀਆਂ ਗੱਲਾਂ ਬਾਤਾਂ ਕਰਦੇ ਆ ਦੂਸਰਾ ਉਹਨਾਂ ਦਾ ਹਮੇਸ਼ਾ ਦਾ ਹੀ ਇਹ ਰਿਹਾ ਕਿ ਇਲਜ਼ਾਮ ਲਾਉਣੇ ਬੜੇ ਸੌਖੇ ਆ ਇਲਜ਼ਾਮ ਸਭ ਤੋਂ ਦੁਨੀਆਂ ਦੇ ਉੱਤੇ ਸੌਖਾ ਕੰਮ ਜੜਾਇਆ ਨਾ ਉਹ ਦੂਸਰਿਆਂ ਦੇ ਉੱਤੇ ਇਲਜ਼ਾਮ ਲਾਉਣਾ ਆ ਔਰ ਸਭ ਤੋਂ ਔਖਾ ਕੰਮ ਜਿਹੜਾ ਆ ਉਹ ਉਹਨਾਂ ਇਲਜ਼ਾਮਾਂ ਨੂੰ ਫਿਰ ਸਾਬਤ ਕਰਨਾ ਬੰਦਾ ਬਡਾਲਾ ਸਾਹਿਬ ਨੇ ਪਹਿਲਾਂ ਵੀ ਇਲਜ਼ਾਮ ਲਾਏ ਸੀ ਬਡਾਲਾ ਸਾਹਿਬ ਉਹਦੇ 'ਚ ਵੀ ਫੇਲ ਹੋਏ ਸੀ ਮੈਂ ਉੱਥੇ ਵੀ ਚੈਲੰਜ ਕੀਤਾ ਸੀ ਅੱਜ ਫੇਰ ਬਡਾਲਾ ਸਾਹਿਬ ਨੇ ਸਭ ਤੋਂ ਪਹਿਲਾਂ ਤਹਿਸੀਲ ਦੀ ਗੱਲ ਕੀਤੀ ਆ ਬਿਨਾਂ ਸ਼ੱਕ ਸ਼ੁਰੂਆਤ ਦੇ ਵਿੱਚ ਇੱਕ ਤਹਿਸੀਲਦਾਰ ਮੜਾ ਆ ਗਿਆ ਸੀ ਜਿਹਨੇ ਮੇਰੇ ਹਲਕੇ ਦਾ ਮੇਰੀ ਤਹਿਸੀਲ ਦਾ ਅਕਸ ਖਰਾਬ ਕੀਤਾ ਮੈਂ ਬੜੀ ਜਦੋਜਹਿਦ ਦੇ ਨਾਲ ਇਦਾਂ ਦੇ ਲੋਕ ਹੁੰਦੇ ਵੀ ਜਰਾ ਮਜ਼ਬੂਤ ਆ ਮੈਨੂੰ ਜਦਾ ਜਦ ਨਾਲੋਂ ਇੱਥੋਂ ਕੱਟਣਾ ਪਿਆ ਸੀ ਔਰ ਉਸ ਤੋਂ ਬਾਅਦ ਬਹੁਤ ਅੱਛੇ ਤਹਿਸੀਲਦਾਰ ਸਾਨੂੰ ਮਿਲਦੇ ਰਹੇ ਆ ਹੁਣ ਤੱਕ ਜਿਨ੍ਹਾਂ ਨੇ ਬੜੀ ਬਿਹਤਰ ਤਰੀਕੇ ਦੇ ਨਾਲ ਹਲਕੇ ਨੂੰ ਸੰਭਾਲਿਆ ਔਰ ਹਰ ਇੱਕ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਡੀਲ ਕੀਤਾ ਔਰ ਕਿਸੇ ਦੀ ਵੀ ਕੋਈ ਅਜ ਤੱਕ ਕੋਈ ਮੈਨੂੰ ਸ਼ਿਕਾਇਤ ਨਹੀਂ ਆਈ ਪਟਾਰਾ ਸਾਹਿਬ ਨੂੰ ਚਾਹੀਦਾ ਸੀ ਕਿ ਜਿਹੜੀ ਗੱਲ ਉਹਨਾਂ ਨੂੰ ਪਤਾ ਲੱਗੀ ਸੀ ਹਵਾ 'ਚ ਗੱਲਾਂ ਨਾ ਕਰਿਆ ਕਰਨ ਹਵਾ 'ਚ ਗੱਲਾਂ ਨਾ ਕਰਿਆ ਕਰਨ ਜੇ ਉਹਨਾਂ ਨੂੰ ਕੱਲ ਕੋਈ ਬੰਦਾ ਮਿਲਿਆ ਸੀ ਤਾਂ ਉਹਨੂੰ ਲੈ ਕੇ ਆਉਣਾ ਚਾਹੀਦਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਬੰਦੇ ਨੂੰ ਉਸ ਪ੍ਰੈਸ ਕਾਨਫਰੰਸ ਦੇ ਸਾਹਮਣੇ ਕਰਨ ਉਸ ਬੰਦੇ ਨੂੰ ਲੈ ਕੇ ਆਉਣ ਜਿਹਨੇ ਇਹ ਗੱਲ ਕਹੀ ਆ ਕਿ ਪਹਿਲਾਂ 1 ਲੱਖ ਸੀ ਤੇ ਫੇਰ ਬਾਅਦ ਦੇ ਵਿੱਚ 2 ਲੱਖ ਹੋ ਗਿਆ ਨਵਾਂ ਹਜੇ ਜਿਹੜਾ ਨਾਇਬ ਤਹਿਸੀਲਦਾਰ ਆਇਆ ਔਰ ਮੈਂ ਤਸੀਲ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਦੇਖਦਿਆਂ ਸਾਰ ਤਸੀਲਦਾਰ ਨਾਲ ਗੱਲ ਕੀਤੀ ਸੀ ਉਹ ਉਹਨੇ ਮਤਲਬ ਇਸ ਗੱਲ ਤੋਂ ਕੋਰਾ ਇਨਕਾਰ ਕੀਤਾ ਕਿ ਇਹੋ ਜਿਹਾ ਕੋਈ ਬੰਦਾ ਮੇਰੇ ਕੋਲ ਆਇਆ ਹੀ ਨਹੀਂ ਕਿ ਜੇ ਦੀ ਰਜਿਸਟਰੀ ਜੇ ਕਿਸੇ ਦੀ ਜੈਨੂਇਨ ਰਜਿਸਟਰੀ ਹੈ ਤਾਂ ਕੋਈ ਪੈਸੇ ਕਿਉਂ ਦੇਊਗਾ ਜੇ ਕਿਸੇ ਦੀ ਜੈਨੂਇਨ ਰਜਿਸਟਰੀ ਦਿਦਾਲ ਪੈਸੇ ਦਾ ਇਦਾਂ ਦੇ ਲੈਣ ਦੇਣ ਚੱਲਦੇ ਹੁਣ ਤਾਂ ਫਿਰ ਤਾਂ ਮਤਲਬ ਇੱਥੇ ਨੇਰਗੜ ਦੀ ਬੱਚੀ ਹੋਈ ਆ ਔਰ ਜਿੰਨਾ ਵੱਧ ਤੋਂ ਵੱਧ ਸਰਕਾਰ ਦੀ ਜ਼ੀਰੋ ਟੋਲਰੈਂਸ ਜਿਹੜੀ ਹੈਗੀ ਆ ਕ腐ਸ਼ਨ ਦੇ ਖਿਲਾਫ ਔਰ ਮੇਰੀ ਤਾਂ ਮਤਲਬ ਮੈਂ ਬਰਦਾਸ਼ਤ ਨਹੀਂ ਕਰਦੀ ਕ腐ਸ਼ਨ ਵਾਲੇ ਬੰਦੇ ਨੂੰ ਜਿਹੜਾ ਕੋਈ ਜਰਾ ਜਿੰਨਾ ਵੀ ਮੈਨੂੰ ਕਿਤੇ ਪਤਾ ਲੱਗ ਜਾਏ ਚਾਹੇ ਉਹ ਸੈਕਟਰੀ ਲੈਵਲ ਦਾ ਹੋਵੇ ਚਾਹੇ ਉਹ ਗਜਟੇਡ ਅਫੀਸਰ ਹੋਵੇ ਮੇਰੇ ਹਲਕੇ ਦੇ ਵਿੱਚ ਕੋਈ ਵੀ ਅਫਸਰ ਜਿਹੜਾ ਉਹ ਕ腐ਸ਼ਨ ਨਹੀਂ ਕਰਦਾ ਵਡਾਲਾ ਸਾਹਿਬ ਇੱਕ ਵਾਰੀ ਫੇਰ ਮੈਂ ਤੁਹਾਨੂੰ ਚੈਲੰਜ ਕਰਦੀ ਆ ਕਿ ਤੁਸੀਂ ਜੇ ਇਸ ਬੰਦੇ ਨੇ 1 ਲੱਖ ਤੋਂ 2 ਲੱਖ ਕੀਤਾ ਉਹਨੂੰ ਪ੍ਰੈਸ ਦੇ ਸਾਹਮਣੇ ਲੈ ਕੇ ਆਓ ਔਰ ਇਹ ਸਾਬਤ ਕਰੋ ਨਹੀਂ ਤਾਂ ਮੈਂ ਬਾਰ-ਬਾਰ ਇਹ ਬਰਦਾਸ਼ਤ ਨਹੀਂ ਕਰਨੀਆਂ ਚੀਜ਼ਾਂ ਕਿ ਤੁਸੀਂ ਜਦੋਂ ਤੁਹਾਡਾ ਦਿਲ ਕਰੇ ਤੁਸੀਂ ਉਹੋ ਜਿਹਾ ਇਲਜ਼ਾਮ ਲਾ ਕੇ ਅੱਗੇ ਨਿਕਲ ਚੋ ਦੂਸਰੀ ਗੱਲ ਜਿਹੜੀ ਤੁਸੀਂ ਮਾਈਨਿੰਗ ਦੀ ਕੀਤੀ ਆ ਮਾਈਨਿੰਗ ਜਿਹੜੀ ਆ ਉਹ ਟਗਾਰੇ ਦੇ ਇੱਕ ਖੜ ਚਲਦੀ ਹੈ ਜਿੱਥੇ ਕਿ ਜੱਦੀ ਪਸ਼ਤੀ ਬਡਾਲਾ ਸਾਹਿਬ ਦੇ ਬੰਦੇ ਮਾਈਨਿੰਗ ਉੱਥੇ ਕਰਤੇ ਆਇਆ ਹੁਣ ਤੱਕ ਔਰ ਦੂਸਰੀ ਗੱਲ ਹੈ ਉਹ ਲੀਗਲ ਖੱਡਿਆ ਜਿੱਥੇ ਮੇਰਾ ਕੋਈ ਦਖਲ ਨਹੀਂ ਬਣਦਾ ਔਰ ਤੀਸਰੀ ਗੱਲ ਕਿ ਚਾਹੇ ਮੇਰਾ ਹਲਕੇ ਦੇ ਵਿੱਚ ਕੋਈ ਖੱਡ ਹੋਵੇ ਰੇਤਾਂ ਦੀ ਚਾਹੇ ਮੈਦ ਪਰ ਦੇ ਹਲਕੇ ਦੇ ਵਿੱਚ ਖੱਡ ਹੋਵੇ ਜਿੱਥੇ ਵੀ ਕਿਤੇ ਕੰਮ ਚੱਲਦਾ ਉੱਥੇ ਇੱਕ ਇੱਕ ਟਿਪਰ ਜਿਹੜਾ ਉਹ ਰਜਿਸਟਰ ਹੁੰਦਾ ਆ ਉਹਦੀ ਪਰਚੀ ਨਿਕਲਦੀ ਆ ਉਹਦੇ ਨੰਬਰ ਹੁੰਦੇ ਆ ਉਹਦਾ ਟੈਲੀਫੋਨ ਨੰਬਰ ਹੁੰਦਾ ਆ ਜਿੰਨੀਆਂ ਵੀ ਖੱਡਾਂ ਦੀ ਵਿਡਾਲਾ ਸਾਹਿਬ ਗੱਲ ਕਰਦੇ ਆ ਉਹਦੇ ਤੇ ਇੱਕ ਤੁਸੀਂ ਆਪਣਾ ਉਹਨਾਂ ਦੇ ਕੋਲੋਂ ਉਹਦੇ ਡੀਟੇਲ ਲੈ ਲਓ ਜੇ ਮੇਰੀਆਂ 7 ਪੁਸ਼ਤਾਂ ਦੇ ਵਿੱਚ ਕਿਸੇ ਦਾ ਕੋਈ ਨਾਮ ਆ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ ਮੇਰੇ ਖਾਨਦਾਨ ਦਾ ਦੂਰ ਦੂਰ ਤੱਕ ਜੇ 7 ਪੀੜ ਗੋਤ ਛੱਡ ਕੇ ਵੀ ਮੇਰੇ ਖਾਨਦਾਨ ਦੇ ਜਿੱਕ ਤੋਂ ਕਿਥੋਂ ਨੂੰ ਇਹ ਖਬਰ ਮਿਲ ਜਾਏ ਕਿ ਮੇਰਾ ਕੋਈ ਟਿੱਪਰ ਚੱਲਦਾ ਤੇ ਮੈਂ ਤੁਹਾਡੇ ਸਾਹਮਣੇ ਦੇ ਅੰਦਰ ਬੈਠੀ ਆ ਇਹ ਇਹ ਇਲਜ਼ਾਮ ਜਿਹੜੇ ਨਾ ਬਾਰ ਬਾਰ ਲਾਉਣੇ ਫਿਰ ਮੈਨੂੰ ਐਂ ਦੱਸਣ ਕਿ ਵੀ ਇਹ ਜਿਹੜਾ ਗੰਧ ਤੁਸੀਂ ਪਾਇਆ ਸੀਗਾ ਜੇ ਅਸੀਂ ਸਵਾਰ ਰਹੇ ਤੁਹਾਨੂੰ ਤੁਹਾਨੂੰ ਇਹ ਸੁਟਕ ਨਹੀਂ ਬੈਠਦਾ ਰੇਤਾ ਦਾ ਗੰਦ ਕਿਨੇ ਪਾਇਆ ਸੀ ਅਕਾਲੀ ਦਲ ਤੋਂ ਪਹਿਲਾਂ ਰੇਤਾ ਦਾ ਕਿੰਨਾ ਘਰੇਟ ਹੁੰਦਾ ਸੀ ਰੇਤਾ ਫਰੀ ਵਾਂਗੂ ਰੇਤਾ ਮਿਲਦੀ ਹੁੰਦੀ ਸੀ ਜੇ ਇਹ ਇਸ ਪੱਧਰ ਤੱਕ ਇਸ ਗੱਲ ਨੂੰ ਲੈ ਕੇ ਗਿਆ ਹੈ ਉਹਦੀ ਕਦੀ ਜ਼ਿੰਮੇਵਾਰੀ ਚੁਕਲਿਆ ਕਰੋ ਕਿ ਤੁਸੀਂ ਰੇਤਾ ਨੂੰ ਸੋਨਾ ਬਣਾ ਕੇ ਰੱਖਿਆ ਸੀ ਉਹ ਉਹਦੀ ਜ਼ਿੰਮੇਵਾਰੀ ਕੌਣ ਚੱਕੇਗਾ ਤੇ ਰੇਤਾ ਦਾ ਜਿੰਨਾ ਤਾਣਾ ਬਾਣਾ ਵਿਛਾਇਆ ਹੋਇਆ ਮੈਂ ਮੈਂ ਅੱਜ ਤੁਹਾਨੂੰ ਖੁੱਲੇ ਦਿਲ ਨਾਲ ਦੱਸਦੀ ਹਾਂ ਕਿ ਮੇਰੀ ਇੱਕ ਕੰਸਟਰਕਸ਼ਨ ਕੰਪਨੀ ਆ ਜਿਹਦੇ ਤਹਿਤ ਮੈਂ ਮਿੱਟੀ ਦਾ ਵੀ ਕੰਮ ਕਰਦੀ ਸੀ ਔਰ ਮੈਂ ਉਹਦੇ ਵਿੱਚ ਜਿੱਥੇ ਕਿਤੇ ਮੈਨੂੰ ਜਿੱਥੇ ਵੀ ਕਿਤੇ ਕਿਰਾਏ ਤੇ ਮਸ਼ੀਨਰੀ ਮੇਰੀ ਜਾਂਦੀ ਸੀ ਮੈਂ ਕਿਰਾਏ ਤੇ ਮਸ਼ੀਨਰੀ ਭੇਜਦੀ ਸੀ ਇਹਨਾਂ ਲੋਕਾਂ ਨੇ ਬੋਰੀਆਂ ਦੇ ਵਿੱਚ ਪੈਸੇ ਇਕੱਠੇ ਕੀਤੇ ਵੈਸੇ ਇਕੱਠੇ ਕਰਕੇ ਹੁਣ ਤੱਕ ਇਹਨਾਂ ਨੇ ਰੇਤਾ ਦਾ ਇਹ ਹਸ਼ਰ ਇਹ ਲੋਕ ਨੇ ਕਰਨ ਵਾਲੇ ਜਿਨ੍ਹਾਂ ਨੇ ਰੇਤਾ 40-40 ਰੁਪਏ ਤੱਕ ਪਹੁੰਚਾਈ ਆ ਇਹ ਉਹ ਲੋਕ ਨੇ ਹੁਣ ਮੈਨੂੰ ਐ ਦੱਸੋ ਮਾਰਕੀਟ ਜਿਹੜੀ ਆ ਦੁਨੀਆ ਦੀ ਮੰਡੀ ਦੇ ਵਿੱਚ ਕਿਹੜਾ ਐਸਾ ਪ੍ਰੋਡਕਟ ਆ ਜਿਹੜਾ ਮਤਲਬ ਕਿ ਤੁਸੀਂ ਉਸ ਪੱਧਰ ਤੋਂ ਜਦੋਂ ਉਹਨੂੰ ਥੱਲੇ ਲੈ ਕੇ ਆਉਂਗੇ ਕੋਈ ਵੀ ਰੇਟ ਜਿਹੜਾ ਅਪ ਹੋ ਜਾਂਦਾ ਉਹ ਕਿਵੇਂ ਆਉਂਦਾ ਇਹ ਲੋਕ ਨੇ ਜ਼ਿੰਮੇਵਾਰ ਜਿਹੜੇ ਇਦਾਂ ਦੀਆਂ ਖਬਰਾਂ ਲਾਉਂਦੇ ਪਸਪੇ ਕਿ ਦਿਨ ਟੁੱਟ ਘਾਰਿਆਂ ਦੀ ਖੱਡ ਚ ਤੁਰਿਆ ਫਿਰਦਾ ਸੀ ਤੇ ਫਿਰ ਲੈ ਕੇ ਨਹੀਂ ਆਇਆ ਉੱਥੋਂ ਇਨਫੋਰਮੇਸ਼ਨ ਮੇਰੇ ਖਲਾਫ ਉੱਥੋਂ ਕਿਸੇ ਗੱਡੀ ਦਾ ਨੰਬਰ ਹੀ ਲੈ ਆਉਂਦਾ ਮੇਰੀ ਦਾ ਕੋਈ ਬੰਦਾ ਗਵਾਹੀ ਲੈ ਆਉਂਦਾ ਤੂੰ ਉੱਥੋਂ ਇੰਨੀ ਦੁਨੀਆ ਕਿਤੇ ਸਾਰੀ ਮੇਰੇ ਨਾਲ ਹੀ ਥੋੜੀ ਨਾ ਉੱਥੇ ਲਿੰਕ ਹੈਗਾ ਤੁਸੀਂ ਖੱਡ ਦੇ ਵਿੱਚ ਗਏ ਆ ਖੱਡ ਦੇ ਵਿੱਚ ਪੰਜ ਚਾਰ ਸੌ ਬੰਦਾ ਹੁੰਦਾ ਕੋਈ ਮਿਲਿਆ ਮੇਰੇ ਖਿਲਾਫ ਕਿ ਮੇਰਾ ਕੋਈ ਉੱਥੇ ਚਾਹੁੰਦਾ ਹੋਵੇ ਜਾਂ ਇਹੋ ਜਿਹੀ ਕੋ ਗੱਲਬਾਤ ਹੋਵੇ ਇਹ ਜਿਹੜੀਆਂ ਚੀਜ਼ਾਂ ਨੇ ਨਾ ਇਹਨਾਂ ਤੋਂ ਅਵੋਇਡ ਕਰਨਾ ਚਾਹੀਦਾ ਇਹ ਚਾਹੁੰਦੇ ਕਿ ਲੋਕਾਂ ਨੂੰ ਸਸਤੀ ਰੇਤਾ ਮਿਲੇ ਬਾਜ਼ਾਰ ਦੇ ਵਿੱਚ ਜੇ ਲੀਗਲ ਖੱਡ ਚੱਲਦੀ ਆ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਉਹ ਖੱਡ ਚੱਲੇ ਤਾਂ ਕਿ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਮੇਹ ਸਰਕਾਰ ਬਿਲਕੁਲ ਲੀਜਲ ਮਾਈਨਿੰਗ ਦੇ ਖਿਲਾਫ ਆ ਸਰਕਾਰ ਨੇ ਸਰਕਾਰ ਸਰਕਾਰ ਨੇ ਬਿਲਕੁਲ ਸਾਨੂੰ ਵੀ ਤਾੜਨਾ ਕਰਕੇ ਰੱਖਿਆ ਅਸੀਂ ਪ੍ਰਸ਼ਾਸਨ ਨੂੰ ਕਰਕੇ ਰੱਖਿਆ ਕਿ ਇਲੀਗਲ ਮਾਈਨਿੰਗ ਜਿਹੜੀ ਉਹ ਬਿਲਕੁਲ ਨਹੀਂ ਹੋਊਗੀ ਲੀਗਲ ਮਾਈਨਿੰਗ ਹੋ ਰਹੀ ਆ ਸ਼ਾਹਕੋਟ ਦੇ ਵਿੱਚ ਵੀ ਹੋ ਰਹੀ ਆ ਨਕੌਦਰ ਦੇ ਵਿੱਚ ਜੇ ਮਾਈਨਿੰਗ ਨਾ ਹੋਵੇ ਮੈਨੂੰ ਦੱਸ ਦਿਓ ਫਿਰ ਅਸੀਂ ਦਿੱਤਾ ਕਿੱਥੋਂ ਪ੍ਰਾਪਤ ਕਰੀਏ ਬਾਜ਼ਾਰ ਦੇ ਵਿੱਚ ਦਿੱਤਾ ਕਿੱਥੋਂ ਆਵੇ ਇਹੋ ਜੀਆਂ ਹਰਕਤਾਂ ਜਿਹੜੀਆਂ ਸਿਰਫ ਆਪਣੀ ਰੋਟੀ ਦਾ ਗੁਜ਼ਾਰਾ ਰੱਖਣ ਵਾਸਤੇ ਕਿ ਮੈਂ ਆਪਣੇ ਹੱਕ ਦੀ ਖਾਣੀ ਆ ਹੱਕ ਦੀ ਕਰਨੀ ਆ ਉਹ ਜਿਹੜੀ ਮੇਰੀ ਮੇਰੀ ਮਸ਼ੀਨਰੀ ਜਿਹੜੀ ਉਹ ਹਾਇਰ ਤੇ ਆ ਆਦਰਵਾਇਸ ਮੇ ਦਾ ਕੋਈ ਟੱਪਰ ਨਹੀਂ ਹੈ ਮੇਰੇ ਕੋਲ ਕੋਈ ਗੱਡੀਆਂ ਨਹੀਂ ਹੈ ਮੇਰੇ ਕੋਲ ਕੋਈ ਹੋਰ ਮਸ਼ੀਨਾ ਨਹੀਂ ਹੈ ਔਰ ਉਹ ਮਸ਼ੀਨਰੀ ਮੇਰੀ ਮੇਰੀ ਰੋਜ਼ੀ ਰੋਟੀ ਹੈ ਮੈਂ ਉਹ ਜਿੱਥੇ ਮੈਨੂੰ ਸਮਾਂ ਮਿਲੂਗਾ ਜਿੱਥੇ ਮੈਨੂੰ ਕੰਮ ਮਿਲੂਗਾ ਮੈਂ ਉਹਨੂੰ ਹਾਇਰ ਤੇ ਭੇਜੂਗੀ ਉਹਦੇ ਲਈ ਮੈਨੂੰ ਕੋਈ ਰੋਕ ਨਹੀਂ ਸਕਦਾ ਕਿਹਦੇ ਕਬਜ਼ਾ ਕਰਾਤਾ ਹੈ ਯਾਰ ਕਿਹੜੇ ਇਲਜ਼ਾਮ ਲਾਇਆ ਵੀ ਟਰੱਕ ਯੂਨੀਅਨ ਦਾ ਵੀ ਜਿਹੜਾ ਹੈਗਾ ਇਹ ਮੈਂ ਤੁਹਾਨੂੰ ਜ਼ਰੂਰ ਇਹ ਕਹਿਣਾ ਚਾਹੂੰਗੀ ਕਿ ਵੀ ਕਿਸੇ ਵੇਲੇ ਟਰੱਕ ਯੂਨੀਅਨ ਜਾਇਓ ਉਹਨਾਂ ਨੂੰ ਪੁੱਛੋ ਕਿ ਟਰੱਕ ਯੂਨੀਅਨ ਤੱਕ ਕਬਜ਼ਾ ਹੋਇਆ ਜਾਂ ਉਹਨਾਂ ਗਰੀਬਾਂ ਦੀ ਕਿਸੇ ਨੇ ਬਾਹ ਫੜ ਲਈ ਆ ਪੂਰੇ ਰੇਟ ਮਿਲਦੇ ਨੇ ਸਹੀ ਤਰੀਕੇ ਦੇ ਰੇਟ ਮਿਲਦੇ ਨੇ ਇਹਨਾਂ ਲੋਕਾਂ ਨੇ ਐਸਾ ਉੱਥੇ ਤੁਹਾਨੂੰ ਕਿਸੇ ਵੇਲੇ ਚਲੇ ਜਾਇਓ ਉੱਥੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਤਿਲਸਮ ਇਹਨਾਂ ਦਾ ਚਲਾਇਆ ਹੋਇਆ ਸੀ ਇਹ ਸਾਰਿਆਂ ਨੇ ਮਿਲ ਜੁੜ ਕੇ ਇੱਕ ਮੋਨੋਪੋਲੀ ਬਣਾਈ ਹੋਈ ਸੀ ਜਿਹਦੇ ਤਹਿਤ ਇਹ ਰੇਟ ਪਾ ਕੇ ਵੱਧ ਰੇਟ ਪਾਉਂਦੇ ਸੀ ਇਹ ਉੱਪਰ ਕਿੰਨਾ ਕਿ ਜਿਹੜੇ ਹੁੰਦੇ ਸੀ ਜਿਹੜੇ ਵੀ ਹੁਣ ਮੈਂ ਨਾਂ ਨਹੀਂ ਲੈਣਾ ਕਿਸੇ ਦਾ ਉਹ ਖਾਂਦੇ ਸੀ ਜਿਹੜੇ ਟਰੱਕ ਦਾ ਮਾਲਕ ਸੀ ਉਥੇ 400 ਤੋਂ 500 ਗੱਡੀ ਹੁੰਦੀ ਸੀ 200 ਰਹਿ ਗਈ ਕੀ ਕਾਰਨ ਬਣਿਆ ਉਹਨਾਂ ਲੋਕਾਂ ਨੂੰ ਪੈਸਾ ਕਿਉਂ ਨਹੀਂ ਮਿਲਿਆ ਉਹ ਲੋਕ ਆਪਣੀਆਂ ਗੱਡੀਆਂ ਵੇਚਣ ਵਾਸਤੇ ਮਜਬੂਰ ਕਿਉਂ ਹੋ ਗਏ ਅੱਜ ਹਰ ਟਰੱਕ ਜਿਹੜਾ ਟਰੱਕ ਵਾਲਾ ਆ ਉਹ ਸੌਖਾ ਤੇ ਪੂਰੇ ਰੇਟ ਦੇ ਉੱਤੇ ਉਹਦਾ ਕੰਮ ਹੋ ਰਿਹਾ ਔਰ ਹਰ ਇੱਕ ਜਿਹੜੇ ਇਹਨਾਂ ਦੇ ਠੇਕੇਦਾਰ ਨੇ ਉਹਨਾਂ ਨੂੰ ਨੱਕ ਪਾ ਕੇ ਰੱਖੀ ਹੋਈ ਆ ਜੇ ਜੇ ਇਹਨੂੰ ਕਬਜ਼ਾ ਮੰਨਦੇ ਆ ਤੇ ਸਾਨੂੰ ਉਹ ਐਕਸੈਪਟ ਆ ਇਹਨਾਂ ਦਾ ਇਹ ਇਹ ਸ਼ਬਦ ਜਿਹੜਾ ਹੈ ਭਾਂਜੀ ਇੱਕ ਸੱਚ ਬਾਰ-ਬਾਰ ਤੁਹਾਡੇ ਉੱਤੇ ਅਲੀਗੇਸ਼ਨ ਲਾ ਰਿਆ ਹੈ ਉਹਦੇ ਉੱਪਰ ਕਾਰਵਾਈ ਕਿਉਂ ਨਹੀਂ ਹੋਈ ਕੀ ਕਾਰਵਾਈ ਕਰੀਏ ਇਦਾਂ ਦੇ ਬਹੁਤ ਤੁਰੇ ਫਿਰਦੇ ਹੁਣ ਕਿਹਦੇ ਕਿਹਦੇ ਤੇ ਕਾਰਵਾਈ ਕਰਾਂਗੇ ਇੱਥੇ ਤਾਂ ਹੁਣ 100 ਕੀ ਕਹਿੰਦੇ 1.5 200 ਇਹਨਾਂ ਦਾ ਆ 1.5 200 ਭਾਜਪਾ ਵਾਲਾ 1.5 200 ਅਸੀਂ ਕਿੱਥੇ ਕਿੱਥੇ ਕਾਰਵਾਈ ਕਰਦੇ ਫਿਰ ਕੰਮ ਕਦੋਂ ਕਰਾਂਗੇ ਦੱਸੋ ਮੈਨੂੰ ਸਾਡੀ ਪੂਰੀ ਪੂਰੀ ਕਨਸੈਂਟਰੇਸ਼ਨ ਜਿਹੜੀ ਆ ਨਾ ਉਹ ਲੋਕਾਂ ਦੇ ਹੱਕ ਦੇ ਵਿੱਚ ਤੇ ਕਮਾਂ ਦੇ ਪ੍ਰਤੀ ਹੈਗੀ ਆ ਸਾਡੇ ਕੋਲੋਂ ਨਹੀਂ ਮੱਥਾ ਪੱਛੀ ਇਹਨਾਂ ਦੇ ਨਾਲ ਹੁੰਦੀ ਇੰਨੀ એનર્ਜੀ ਅਸੀਂ ਵੇਸਟ ਨਹੀਂ ਕਰ ਸਕਦੇ ਕਿ ਅਸੀਂ ਲੋਕਾਂ ਦਾ ਸਮਾਜ ਚਲਾਈਏ ਫਿਰ ਜਿਹੜਾ ਸਿੱਖਿਆ ਕਰਾਉਣਾ ਹੈ ਕਿਤਾਬਾਂ ਵੀ ਖਾ ਕੇ ਇਸ ਬਾਝ ਕੇ ਕਰਾਉਣਾ ਉਹ ਆਪਣੇ ਮੂੰਹੋਂ ਬੁਲ ਕਰਦੇ ਅਸੀਂ ਵੀ ਅਸੀਂ ਕਿਤੇ ਕਦੀ ਸਕੂਲਾਂ ਛਿਪੜੇ ਹੀ ਨਹੀਂ ਸਕੂਲਾਂ ਦੇ ਵਿੱਚ ਕੀ ਕਰਨਾ ਹੁੰਦਾ ਫਿਰ ਕਿਵੇਂ ਪ੍ਰਬੰਧ ਪਤਾ ਲੱਗਣਗੇ ਕਿੱਦਾਂ ਪਤਾ ਲੱਗਾ ਕਿ ਸਕੂਲਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਕਮੀ ਆ ਅਸੀਂ ਇਹੀ ਤਾਂ ਰੋਣਾ ਰੋ ਰਹੇ ਆ ਕਿ ਪੁਰਾਣੀਆਂ ਸਰਕਾਰਾਂ ਦੇ ਨਾ ਕੋਈ ਮੰਤਰੀ ਨਾ ਕੋਈ ਐਮਐਲਏ ਕਦੀ ਕਿਸੇ ਨੇ ਸਕੂਲਾਂ ਵੱਲ ਨੂੰ ਮੂਰਤ ਨਹੀਂ ਕੀਤਾ ਕਿਸੇ ਸਕੂਲਾਂ ਦੀ ਦੇਖਿਆ ਔਰ ਤੁਸੀਂ ਸੋਚਿਓ ਹਾਲਾਤ ਅੱਧੀਆਂ ਦੀਆਂ ਚਾਰ ਹਨ ਨਾ ਉਹ ਮਿਸਰੇਬਲ ਹਾਲਤ ਦੇ ਵਿੱਚ ਅਸੀਂ ਚਾਰ ਦਵਾਰੀਆਂ ਬਣਾਈ ਜਾਂਦੇ ਆ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ 78 ਸਾਲ ਬਾਅਦ ਸਾਡੇ ਸਕੂਲਾਂ ਦੀ ਹਜੇ ਜਾਦਵਾਰੀਆਂ ਬਣਾਉਣ ਵਾਲੀਆਂ ਰਹਿੰਦੀਆਂ ਅਜੇ ਹੋਰ ਚਾਰ ਦੀਵਾਰੀਆਂ ਹੋਣ ਵਾਲੀਆਂ ਆ ਕਿਹੜੇ ਅਕੱਲੇ ਸਕੂਲ ਬੱਚਿਆਂ ਦਾ ਸਕੂਲ ਹੋਵੇ ਤੇ ਸਕੂਲ ਨੂੰ ਚਾਰ ਦੀਵਾਰੀ ਨਾ ਹੋਵੇ 9 ਲੱਖ ਰੁਪਈਆ ਕੱਲੇ ਲਾਇਬ੍ਰੇਰੀ ਉਹਨਾਂ ਦੀ ਚਾਰ ਦੀਵਾਰੀ ਤੇ ਲੱਗਾ ਕੱਲੇ ਸਕੂਲ ਦੇ ਵਿੱਚ 1000 ਬੱਚੇ ਉੱਥੇ ਪੜ੍ਹਦੇ ਆ ਜਿੰਮੇਵਾਰ ਕੌਣ ਹੈ 1000 ਬੱਚੇ ਕੱਲੇ ਸਕੂਲ ਦੇ ਵਿੱਚ ਪੜ੍ਹਦੇ ਆ ਜੇ ਉਹ ਕਿਸੇ ਪਾਸਿਓਂ ਓਪਨ ਆ ਜੇ ਉਹਦੀ ਚਾਰ ਦੀਵਾਰੀ ਹੈ ਨਹੀਂ ਤੇ ਬੱਚਿਆਂ ਦੀ ਸਿਕਿਉਰਿਟੀ ਕਿੱਥੇ ਆ ਕਿ ਐਸੇ ਕਾਦੇ ਸਿੱਤੇ ਬੱਚੇ ਲੋਕਾਂ ਨੇ ਆਪਣੇ ਸਕੂਲਾਂ ਦੇ ਵਿੱਚ ਭੇਜਣੇ ਜੇ ਸਕੂਲਾਂ ਦੀ ਚਾਰਦਵਾਰੀ ਹੈ ਨਹੀਂ ਤਾਂ ਗੱਲਾਂ ਇਹਨਾਂ ਕੋਲ ਬਹੁਤ ਹਨ ਵਸੇ ਤਸੀਲ ਸਕੂਲ ਲਈ ਤੁਹਾਡੇ ਲਈ ਸਵਾਲ ਆ ਜੀ ਸਕੂਲ ਤਸੀਲ ਸਕੂਲ ਦੇ ਵਿੱਚ ਅੰਦਰ ਦਾ ਚਲੋ ਮੈਂ ਨਵਾਂ ਬੱਚੇ ਨੂੰ ਸਾਹਮਣੇ ਦੇ ਕਿਉਂਕਿ ਬਾਹਰ ਜਿਹੜੀ ਮਢੀਰ ਹੈ ਜਿਹੜੇ ਘੂੜ ਆਸ਼ਕ ਹੈ ਉਹ ਮਤਲਬ ਕਿ ਬੱਚਿਆਂ ਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਕਿਉਂ ਨਾ ਉੱਥੇ ਮੁਲਾਜ਼ਮ ਜਿਹੜੇ ਦੋ ਪੱਕੇ ਲਗਾਏ ਜਾਣ ਕਿਉਂਕਿ ਜਦੋਂ ਵੀ ਸ਼ਿਕਾਇਤ ਕੀਤੀ ਆ ਇੱਕ ਦਿਨ ਆ ਜਾਂਦੇ ਮੁਲਾਜ਼ਮ ਉਦੋਂ ਬਾਅਦ ਨਹੀਂ ਆਉਂਦੇ ਠੀਕ ਹੈ ਤੁਹਾਡੀ رائے ਬਹੁਤ ਵਧੀਆ ਔਰ ਮੈਂ ਅੱਜ ਜੀ ਡੀਐਸਪੀ ਸਾਹਿਬ ਨੂੰ ਕਹ ਔਰ ਸ਼ਾਮ ਨੂੰ ਛੁੱਟੀ ਦੇ ਟਾਈਮ ਉੱਥੇ ਪੱਕੇ ਦੋ ਮੁਲਾਜ਼ਮ ਜੜੇ ਉਹ ਲਗਾ ਦਿੱਤੇ ਜਾਣਗੇ ਬੱਚਿਆਂ ਦੀ ਸਿਕਿਉਰਿਟੀ ਪਹਿਲਾਂ ਆ ਬਾਕੀ ਸਾਰੇ ਕੰਮ ਕਰ ਚੜੇ ਉਹ ਬੱਚੇ ਹਟ ਜਾਣਗੇ ਫਿਰ ਜਦੋਂ ਪੁਲਿਸ ਮੁਲਾਜ਼ਮ ਉੱਥੇ ਹੋਣਗੇ ਕਿਉਂਕਿ ਹੁਣ ਬਾਜ਼ਾਰਾਂ ਦੇ ਵਿੱਚ ਆਪਾਂ ਇਹ ਨਹੀਂ ਦੇਖ ਸਕਦੇ ਕਿ ਕੋਈ ਉੱਥੇ ਘੁੰਮਣ ਆਇਆ ਜਾਂ ਕੋਈ ਬਾਜ਼ਾਰ ਦੇ ਵਿੱਚੋਂ ਚੀਜ਼ ਲੈਣਾ ਹੈ ਸਾਡਾ ਕੰਮ ਸਕੂਲ ਨੂੰ ਸਿਕਿਉਰ ਕਰਨਾ ਹੈ ਆਪਾਂ ਸਕੂਲ ਨੂੰ ਸਿਕਿਉਰ ਕਰਾਂਗੇ ਜਿਹੜੇ ਨਜਾਇਜ਼ ਮੁੰਡੇ ਘੁੰਮਦੇ ਆ ਕੇ ਉਹਨਾਂ ਦੇ ਚਲਾਨ ਕੱਟੇ ਜਾਣ ਤੇ ਆਪਣੇ ਆਪ ਜਿਹੜੇ ਲੋਕ ਉੱਥੇ ਨਜਾਇਜ਼ ਜਿਹੜੇ ਘੁੰਮਦੇ ਆ ਕੇ ਆਪਣੇ ਆਪ ਹਟ ਜਾਣਗੇ ਬਹੁਤ ਕੱਟੇ ਜਾਂਦੇ ਚਲਾਨ ਜੀ ਫਿਰ ਚਲਾਂ ਉਹ ਫਿਰ ਵੀ ਚਲੋ ਪੁਲਿਸ ਦੀ ਨਜ਼ਰ ਹੁੰਦੀ ਹੈ ਉਹਨਾਂ ਨੂੰ ਪਤਾ ਲੱਗ ਜਾਣਾ ਕਿਹੜੇ ਵਾਰਾ ਘੁੰਮਦੇ ਆ ਤੇ ਕਿਹੜੇ ਕੰਮ ਬੜੇ ਨੇ ਮਾਰਕੀਟ ਕਮੇਟੀ ਦਾ ਕੀ ਲਾਇਆ ਕਿ ਕੋਈ ਉਹਨਾਂ ਦੇ ਕਿਹੜਾ ਵੀ ਕੀ ਲੰਬੇ 100 ਕੰਦਰ ਨੂੰ ਲੱਗਦੇ ਸੀ ਉਹਦੇ ਵਿੱਚ ਇੱਕ ਕਾਬਲ ਬੰਦਾ ਨਹੀਂ ਨਕੂਦਰ ਚੋਂ ਲੱਗਾ ਵੀ ਜਿਹੜੇ ਨੇ ਖੇਰ ਨੇ ਲਾਇਆ ਜਾਂਦਾ ਜੀ ਜਿਹੜਾ ਉੱਥੋਂ ਨੋਰਲ ਭੁਜਾ ਦੇ ਲਾਇਆ ਉਹਨਾਂ ਨੂੰ ਕੋ ਵੀ ਜਿਹਨੂੰ ਜਿੱਦਾਂ ਕਹਿੰਦੇ ਹੁੰਦੇ ਨੇ ਨਾ ਵੀ ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ ਜੇ 3406 ਆ ਹੁਣ ਤੁਸੀਂ ਆਪਣੇ ਚੇਅਰਮੈਨਾਂ ਤੇ ਵੀ ਜਾਣਣਾ ਪਾ ਦਿਓ ਤੁਸੀਂ ਨਕੂਦਰ ਦੇ ਵਿੱਚ ਕਿਹੜਾ ਕਿਹੜਾ ਲਾਇਆ ਸੀ ਕਿੱਥੋਂ ਲਾਇਆ ਸੀ ਤੁਸੀਂ ਅਮਰੀਕਾ ਬੈਠਾ ਲਾਤਾ ਸੀ ਚੇਅਰਮੈਨ ਉਹਦਾ ਕੀ ਅਸਰ ਹੋਇਆ ਸੀ ਠੀਕ ਹੈ ਹਨ ਬਈ ਉਹ ਜਿਹੜੇ ਕੀ ਕਹਿੰਦੇ ਹੁੰਦੇ ਆ ਬਈ ਤੁਸੀਂ ਅਮਰੀਕਾ ਬੈਠਾ ਬੰਦਾ ਚੇਅਰਮੈਨ ਲਾਤਾ ਇੱਕ ਵਾਰੀ ਲਾਇਆ ਹੀ ਨਹੀਂ ਉਦੋਂ ਉਦੋਂ ਕੀ ਗੱਲ ਨਕੋਦਰ ਦੇ ਵਿੱਚ ਇਕੱਲੇਦਲ ਹੈ ਨਹੀਂ ਸੀਗਾ ਉਦੋਂ ਬੰਦੇ ਹੈ ਨਹੀਂ ਸੀ ਜੋ ਤੁਸੀਂ ਪਹਿਲੀ ਟਰਮ ਇਹਨਾਂ ਦੀ ਲੰਘ ਗਈ ਇਹਨਾਂ ਨੇ ਚੇਅਰਮੈਨ ਹੀ ਨਹੀਂ ਲਾਇਆ ਦੂਜੀ ਟਰਮ ਦੇ ਵਿੱਚ ਅਮਰੀਕਾ ਬੈਠਾ ਬੰਦਾ ਜਿਹਨੂੰ ਚੇਅਰਮੈਨ ਲਾਤਾ ਫੋ ਤੁਸੀ ਆਪਣੀਆਂ ਕਰਤੂਤਾ ਆਪਣੇ ਤੱਕ ਰੱਖੋ ਸਾਨੂੰ ਨਾ ਪਰੇਸ਼ਾਨ ਕਰੋ ਸਾਨੂੰ ਕੰਮ ਕਰਨ ਦਿਓ ਆਹ ਕਾਰਨ ਕੀ ਆ ਜੀ ਕਿਉਂ ਇਦਾਂ ਕਰਦੇ ਜੀ ਬਸ ਫ੍ਰਸਟ੍ਰੇਸ਼ਨ ਆ ਇਹਨਾਂ ਦੀ ਸਭ ਕੁਝ ਗਵਾ ਚੁੱਕੇ ਆ ਲੋਕਾਂ ਦਾ ਭਰੋਸਾ ਗਵਾ ਚੁੱਕੇ ਆ ਪਾਰਟੀ ਖੇਰੂ ਖੇਰੂ ਹੋ ਗਿਆ ਬਚਾ ਕੁਛ ਨਹੀਂ ਕੋਲ ਤੇ ਖਾਸ ਕਰਕੇ ਵਡਾਲਾ ਸਾਹਿਬ ਕੋਲ ਤਾਂ ਪਾਰਟੀ ਵੀ ਨਹੀਂ ਬਚੀ ਕੱਕਾ ਵੀ ਨਹੀਂ ਬਚਾ ਉਹਨਾਂ ਦਾ ਇੰਨੀ ਕੁ ਫ੍ਰਸਟ੍ਰੇਸ਼ਨ ਜਿਹੜੀ ਨਾ ਉਹ ਜੈ ਜੀ ਆ ਕਿਉਂਕਿ ਐਸ ਵੇਲੇ ਕੋਈ ਠੰਮਣਾ ਨਹੀਂ ਹੈਗਾ ਕੋਈ ਸਹਾਰਾ ਨਹੀਂ ਮਿਲਦਾ ਕੋਈ ਪਿਲਰ ਨਹੀਂ ਮਿਲਦਾ ਕਿੰਨਾ ਢੋਲਾ ਕੇ ਉਹ ਖੜੇ ਹੋਣ ਉਹਨਾਂ ਦਾ ਇੰਨਾ ਕੁ ਜੈ ਜੈ ਮੈਂ ਕਹਿ ਰਹੀ ਸੀ ਅਗਲੀ ਮੀਟਿੰਗ ਮੈਂ ਕੋਸ਼ਿਸ਼ ਕਰੂੰਗੀ ਕੱਲ ਤੋਂ ਫੇਰ ਅਸੀਂ ਸਕੂਲਾਂ ਦੇ ਵਿੱਚ ਆ ਮੈਂ ਹਰ ਸਕੂਲ ਦੇ ਵਿੱਚ ਜਿੱਥੇ ਵੀ ਜਾਊਂਗੀ ਜਿੱਥੇ ਮੈਂ ਉੱਥੇ ਸਪੀਚ ਕਰੂੰਗੀ ਮੈਂ ਉਸ ਸਪੀਚ ਦੇ ਵਿੱਚ ਦੱਸੂੰਗੀ ਕਿ ਪਹਿਲਾਂ ਕਿੰਨਾ ਸਕੂਲ ਬਣਿਆ ਹੋਇਆ ਔਰ ਹੁਣ ਜਿਹੜਾ ਉਹ ਕੀ ਬਣਿਆ ਮੈਂ ਆਪਣੀ ਸਪੀਚ ਦੇ ਵਿੱਚ ਉਹਦਾ ਜ਼ਿਕਰ ਜ਼ਰੂਰ ਕਰੂੰਗੀ ਤਾਂ ਕਿ ਐਨਆਰਆਈ ਕਿਉਂਕਿ ਮੈਂ ਫੇਰ ਇਹ ਗੱਲ ਦੁਹਰਾਉਣਾ ਚਾਹੁੰਦੀ ਆ ਮੈਂ ਪਹਿਲਾਂ ਵੀ ਇਹ ਗੱਲ ਆਪਣੇ ਹਰ ਭਾਸ਼ਣ ਦੇ ਵਿੱਚ ਕਹਿੰਨੀ ਆ ਫੇਰ ਹੁਣ ਫੇਰ ਇਹ ਗੱਲ ਦੁਹਰਾਉਣਾ ਚਾਹੁੰਦੀ ਆ ਕਿ ਜੇ ਪੰਜਾਬ ਦੇ ਸਕੂਲ ਪਿਛਲੇ ਸਮਿਆਂ ਦੇ ਵਿੱਚ ਬਚ ਗਏ ਕਿਉਂਕਿ ਪਿਛਲੀਆਂ ਸਰਕਾਰਾਂ ਨੇ ਸੈਂਕੜੇ ਸਕੂਲ ਬੰਦ ਕਰ ਦਿੱਤੇ ਸੀ ਜੇ ਅੱਜ ਪੰਜਾਬ ਦੇ ਸਾਡੇ ਸਕੂਲ ਸਰਕਾਰੀ ਖੜੇ ਨੇ ਆਪਣੇ ਭਾਰਤੇ ਤੋਂ ਉਹ ਸਿਰਫ ਤੇ ਸਿਰਫ ਐਨਆਰਆਈਸ ਦੀ ਬਦੌਲਤ ਖੜੇ ਨੇ ਜਾਂ ਸਾਡੇ ਸਤਕਾਰ ਜੋ ਟੀਚਰ ਜਿਹੜੇ ਨੇ ਜਿਹੜੇ ਆਪਣੀਆਂ ਤਨਖਾਹਾਂ ਦੇ ਵਿੱਚੋਂ ਖਰਚਾ ਕਰ ਕਰਕੇ ਜਿਨ੍ਹਾਂ ਨੇ ਬਿਜਲੀ ਦੇ ਬਿੱਲ ਦਿੰਦੇ ਸੀ ਰਿਪੇਅਰ ਕਰਦੇ ਸੀ ਉਹ ਸਾਰਾ ਕੁਝ ਜਿਹੜੇ ਕਹਿੰਦੇ ਅਸੀਂ ਤਾਂ ਕਦੀ ਦੇਖਿਆ ਹੀ ਨਹੀਂ ਅਸੀਂ ਇਹਨਾਂ ਨੇ ਦੇਖਣਾ ਕੀ ਹੈ ਫਿਰ ਪਤਾ ਹੀ ਨਹੀਂ ਵੀ ਉੱਥੇ ਜ਼ਰੂਰਤ ਕੀ ਆ ਅਸੀਂ ਜ਼ਰੂਰਤਾਂ ਦੇਖਣ ਜਾਂਦੇ ਆਂ ਅਸੀਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਕਰਨ ਜਾਂਦੇ ਆਂ ਮੈਂ ਐਨਆਰਆਈਸ ਨੂੰ ਫੇਰ ਤੋਂ ਅਪੀਲ ਕਰਦੀ ਆਂ ਕਿ ਅਸੀਂ ਤੁਹਾਡਾ ਬਹੁਤ ਸਤਿਕਾਰ ਕਰਦੇ ਆਂ ਅਸੀਂ ਤੁਹਾਡੇ ਪੈਰਾਂ ਥੱਲੇ ਹੱਥ ਦੇਣ ਯੋਗ ਆਂ ਕਿ ਤੁਸੀਂ ਪੰਜਾਬ ਦੇ ਸਕੂਲ ਬਚਾ ਕੇ ਰੱਖੇ ਹੋਏ ਤੁਹਾਡਾ ਪੰਜਾਬ ਦੇ ਖਾਸ ਕਰਕੇ ਦੁਆਬੇ ਦੇ ਹਰ ਪਿੰਡ ਦੇ ਹਰ ਸਕੂਲ ਦੇ ਵਿੱਚ ਐਨਆਰਆਈਸ ਦਾ ਹਿੱਸਾ ਕਿਤੇ ਨਾ ਕਿਤੇ ਬਣਦਾ ਚਾਹੇ ਉਹਨੇ ਬਖਤਰੂਪ ਦੇ ਵਿੱਚ ਦਿੱਤਾ ਹੋਵੇ ਚਾਹੇ ਉਹਨੇ ਸਿੱਧੇ ਤੌਰ ਤੇ ਦਿੱਤਾ ਹੋਵੇ ਚਾਹੇ ਕਿਤੇ ਮੈਚਿੰਗ ਰੰਡ ਦਿੱਤੀ ਹੋਵੇ ਇੱਥੇ ਬਹੁਤ ਵੱਡਾ ਯੋਗਦਾਨ ਜਿਹੜਾ ਪੰਜਾਬ ਦੇ ਐਨ ਆਰ ਆਈਸ ਦਾ ਆ ਔਰ ਉਹ ਭੁਲਾਇਆ ਨਹੀਂ ਜਾ ਸਕਦਾ ਕਿ ਉਹਨਾਂ ਨੇ ਸਾਡੇ ਬੱਚਿਆਂ ਦਾ ਫਿਊਚਰ ਬਚਾ ਕੇ ਰੱਖਿਆ ਜੇਕਰ ਆਪ ਨੂੰ ਲੈ ਕੇ ਜਿਹੜੀ ਨਕੋਦਰ ਨਗਰ ਕੌਂਸਲ ਹੈ ਉਹ ਤਾਂ ਤੇ ਤੁਹਾਡਾ ਆਪਸ ਵਿੱਚ ਜਿਹੜਾ ਤਾਲਮਿਲ ਕਿਉਂ ਨਹੀਂ ਬੈਠਦਾ ਜਿਹਦਾ ਕਰਕੇ ਲੋਕੀਂ ਵੀ ਜਿਹੜੇ ਸਫਰ ਕਰਦੇ ਆ ਅ ਮੈਨੂੰ ਲੱਗਦਾ ਕਿ ਪਾਲੀ ਹੁਣ ਇਹ ਜਿਹੜੀ ਨਾ ਗੱਲ ਫੋਨ ਕਰਨੇ ਬੰਦੀ ਨਹੀਂ ਜੇ ਕਿਤੇ ਸ਼ੁਰੂ ਚ ਕਰ ਦਿੰਦੇ ਤਾਂ ਹੋ ਸਕਦਾ ਤੁਸੀਂ ਪ੍ਰਧਾਨ ਜੀ ਨੂੰ ਸਵਾਲ ਜ਼ਿਆਦਾ ਕਰਿਆ ਕਰੋ ਕਿ ਟੋਟਲ ਅਖਤਿਆਰ ਜਿਹੜੇ ਨੇ ਨਗਰ ਕਾਉਂਸਲ ਦੇ ਉਹ ਪ੍ਰਧਾਨ ਦੇ ਹੁੰਦੇ ਆ ਮਤਾ ਪ੍ਰਧਾਨ ਤੋਂ ਪਹਿਣਾ ਚੱਕ ਪ੍ਰਧਾਨ ਨੇ ਸਾਈਨ ਕਰਨੇ ਆ ਪ੍ਰਧਾਨ ਨੇ ਹੀ ਮੀਟਿੰਗ ਰੱਖਣੀ ਹੁੰਦੀ ਆ ਕਿਸੇ ਹੋਰ ਦੇ ਕੋਲ ਅਖਤਿਆਰ ਨਹੀਂ ਹੈ ਅਧਿਕਾਰ ਨਹੀਂ ਹੈ ਇਸ ਕਰਕੇ ਜਿੰਨੇ ਆ ਜਿੰਨੀਆਂ ਤੁਹਾਡੀਆਂ ਕੁਆਰੀਜ਼ ਨੇ ਉਹ ਵੀ ਪ੍ਰਧਾਨ ਨੂੰ ਹੀ ਬਣਦੀਆਂ ਜਿੰਨੇ ਸਵਾਲ ਜਵਾਬ ਬਣਦੇ ਆ ਉਹ ਵੀ ਪ੍ਰਧਾਨ ਨੂੰ ਹੀ ਬਣਦੇ ਆ ਔਰ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਕਿ ਮੈਂ ਪ੍ਰਧਾਨ ਜੀ ਨੂੰ ਵੀ ਕਹਿ ਦਿੱਤਾ ਸੀ ਕਿ ਕੰਮ ਕਰੋ ਡਟ ਕੇ ਕਰੋ ਮੈਂ ਆਪਣੀ ਦਖਲਅੰਦਾਜ਼ੀ ਫਿਲਹਾਲ 5 6 7 ਮਹੀਨਿਆਂ ਵਾਸਤੇ ਜਿਹੜੀ ਉਹ ਬਿਲਕੁਲ ਬੰਦ ਕਰਦੀਆਂ ਤਾਂ ਕਿ ਉਹ ਆਪਣੇ ਜੇ ਉਹਨਾਂ ਨੂੰ ਲੱਗਦਾ ਕਿ ਵੀ ਉਹਨਾਂ ਨੂੰ ਮੇਰੀ ਦਖਲਅੰਦਾਜ਼ੀ ਦੇ ਨਾਲ ਕੋਈ ਕੰਮ ਸਾਡੇ ਆਮ ਆਦਮੀ ਪਾਰਟੀ ਵੱਲੋਂ ਦਿੱਤੇ ਹੋਏ ਕੰਮ ਜ਼ਿਆਦਾ ਕਰਨੇ ਪੈਂਦੇ ਆ ਤੇ ਮੈਂ ਉਹਨਾਂ ਨੂੰ ਉਹ ਤੋਂ ਵੀ ਫ੍ਰੀ ਕਰਦੀ ਆ ਕੰਮ ਕਰੋ ਸ਼ਹਿਰ ਦਾ ਕਿਸੇ ਤਰੀਕੇ ਕਰੋ ਲੋਕ ਸਫਰ ਨਾ ਕਰਨ ਲੋਕਾਂ ਦੇ ਸਮਾਂ ਖਰਾਬ ਨਾ ਹੋਵੇ ਜਦੋਂ ਅਗਲਾ ਸਮਾਉਗਾ ਫਿਰ ਅਸੀਂ ਜਿਹੜੇ ਸਾਡੇ ਕੋਈ ਰਹਿੰਦੇ ਕੰਮ ਹੋਣਗੇ ਅਸੀਂ ਹਮੇਸ਼ਾ ਇਹੀ ਕਹਿ ਦਿੰਦੇ ਕਿ ਐਮਐਲਏ ਸਾਹਿਬ ਸਾਨੂੰ ਕੰਮ ਹੀ ਨਹੀਂ ਕਰਾਉਂਦੇ ਆ ਇਹ ਇਹ ਕਿਸੇ ਵੇਲੇ ਮੇਰੇ ਬਰਾਬਰ ਬਿਠਾ ਲਿਓ ਇੱਥੇ ਉਹਨਾਂ ਨੂੰ ਕਿ ਐਮਐਲਏ ਸਾਹਿਬ ਨੇ ਕਿਹੜੇ ਕੰਮ ਤੋਂ ਰੋਕਿਆ ਮੇਰੀ ਹਮੇਸ਼ਾ ਉਹਨਾਂ ਦੇ ਨਾਲ ਇਹੀ ਗੱਲ ਹੁੰਦੀ ਆ ਕਿ ਕੰਮ ਕਰ ਲਓ ਕੰਮ ਕਰ ਲਓ ਪਿਛਲੇ ਡੇਢ ਦੋ ਸਾਲਾਂ ਤੋਂ ਕੋਈ ਵੀ ਡਵੈਲਪਮੈਂਟ ਦੀ ਮੀਟਿੰਗ ਨਹੀਂ ਸੀ ਰੱਖੀ ਗਈ ਔਰ ਜਿਹਦਾ ਕਰਕੇ ਮੇਰੀ ਉਹਨਾਂ ਦੇ ਨਾਲ ਟਸਲ ਜਿਹੜੀ ਆ ਮਾੜੀ-ਮੋਟੀ ਚੱਲਦੀ ਰਹਿੰਦੀ ਸੀ ਹੁਣ ਡਵੈਲਪਮੈਂਟ ਦੀ ਮੀਟਿੰਗ ਇੱਕ ਹੋਈ ਆ ਉਹਦੇ ਤੋਂ ਬਾਅਦ ਹੁਣ ਬਕਾਇਦਾ ਕੰਮ ਚੱਲਣ ਲੱਗ ਪਏ ਤੁਸੀਂ ਵੀ ਕਈ ਵੀਡੀਓਜ਼ ਚ ਆਖਿਆ ਕਿ ਇਹ ਜਿਹੜਾ ਸ਼ਹਿਰ ਦਾ ਹਾਲ ਨਗਰਪਾਲਿਕਾ ਵਾਸਤੇ ਸ਼ੁਰੂ ਦੇ ਵਿੱਚ 5 ਕਰੋੜ ਦਾ ਬਜਟ ਆਇਆ ਸੀ ਔਰ 5 ਦਾ 5 ਕਰੋੜ ਰੁਪਈਆ ਸ਼ਹਿਰ ਦੇ ਪ੍ਰਕਾਸ਼ ਹੋ ਚੁੱਕਿਆ ਉਸ ਤੋਂ ਇਲਾਵਾ ਸਗੋਂ ਮੈਂ 10 ਲੱਖ ਰੁਪਇਆ ਮੈਂ ਆਪਣੇ ਵਿਵੇਕੀ ਫੰਡਾਂ ਦੇ ਵਿੱਚੋਂ ਜਿਹੜੇ ਸਾਡੇ ਬੈਡਮਿੰਟਨ ਕੋਰਟ ਆ ਉੱਥੇ ਵੀ ਲਾਇਆ ਉਸ ਤੋਂ ਇਲਾਵਾ ਜਿਹੜੇ ਇੱਕ ਗੁਰਨਾਨਕਪੁਰਾ ਗੁਰਨਾਨਕਪ੍ਰੇਮ ਹੱਲੇ ਦੇ ਵਿੱਚ ਇੱਕ ਕਮਿਊਨਿਟੀ ਹਾਲ ਬਣਦਾ ਹੋਇਆ ਉਹਦੇ ਤੇ ਵੀ ਮੈਂ ਪੈਸੇ ਖੁਦ ਦੇ ਲਾਏ ਨੇ ਉਸ ਤੋਂ ਅੱਗੇ ਜਾ ਕੇ ਇੱਕ ਗਿਹੜਪੁਰ ਮਹੱਲਾ ਜਿਹਦਾ ਸਕੂਲ ਵਿਚਾਰਾਂ ਦਾ ਇੱਕ ਛੋਟੇ ਟੋਗਨ ਬਾਲਮੀਕੀ ਮੰਦਰ ਦੇ ਵਿੱਚ ਸਕੂਲ ਚੱਲਦਾ ਸੀ ਉੱਥੇ ਇੱਕ ਹਾਲ ਜਿਹੜਾ ਕਮਿਊਨਿਟੀ ਹਾਲ ਬਣ ਰਿਹਾ ਉਹ ਵੀ ਮੈਂ ਆਪਣੇ ਵਿਵੇਕੀ ਫੰਡਾਂ ਦੇ ਵਿੱਚੋਂ ਕਰਵਾਇਆ ਕਮਲਪੁਰੇ ਮਹੱਲੇ ਦੇ ਵਿੱਚ ਇੱਕ ਹਾਲ ਬਣਿਆ ਉਹ ਵੀ ਮੈਂ ਆਪਣੇ ਵਿਵੇਕੀ ਫੰਡਾਂ ਚੋਂ ਕਰਵਾਇਆ ਔਰ ਨੈਕਸਟ ਜਿਹੜਾ ਆ ਅਸੀਂ ਸਕੂਲ ਜਿਹੜਾ ਹੁਣ ਬਹੁਤ ਜਲਦੀ ਉੱਥੇ ਜਿਹੜਾ ਉਹ ਤਿਆਰ ਕਰਾਂਗੇ ਔਰ ਜਿੱਥੇ ਵੀ ਕਿਤੇ ਹਾਂ ਜਿਹੜੀ ਬਾਜੀਗਰ ਬਸਤੀ ਦੇ ਵਿੱਚ ਸੜਕਾਂ ਸੀ ਬਣਾਈ ਸੀ ਉਹਦੇ ਸਾਈਡਾਂ ਦੇ ਉੱਤੇ ਇੰਟਰਲੌਕ ਲਾਉਣ ਵਾਸਤੇ ਉਹ ਵੀ ਫੰਡ ਜਿਹੜਾ 10 ਲੱਖ ਦਾ ਮੈਂ ਆਪਣੇ ਵਿਵੇਕੀ ਫੰਡਾਂ ਦੇ ਵਿੱਚੋਂ ਦਿੱਤਾ ਸੀ ਜਿੰਨੇ ਸਾਨੂੰ ਵਿਵੇਕੀ ਫੰਡ ਮਿਲਦੇ ਨੇ ਅਸੀਂ ਕੋਸ਼ਿਸ਼ ਕਰਦੇ ਕਿ ਜਿਹੜਾ ਮੋਸਟ ਇੰਪੋਰਟੈਂਟ ਕੰਮ ਆ ਜਿਹੜਾ ਕੌਂਸਲ ਨਹੀਂ ਧਿਆਨ ਦਿੰਦੀ ਉਸ ਉਸ ਕੰਮ ਦੇ ਉੱਤੇ ਅਸੀਂ ਮੈਂ ਪੈਸੀਜੇਟ ਲਗਾ ਦਿੰਦੇ ਹਾਂ